ਇੱਕ ਜ਼ਰੂਰੀ ਸੂਚਨਾ ਦੇਣੀ ਸੀ। ਕੱਲ੍ਹ ਮੈਂ ਚਿੱਠੀ ਪੜ੍ਹੀ ਸੀ, ਹਾਂਜੀ, ਜਿਹੜੀ ਕਿ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਲਿਖੀ ਹੈ, ਤੇ ਉਹ ਮੈਂ ਜਲਦਬਾਜ਼ੀ ਦੇ ਵਿੱਚ ਉਹਨੂੰ ਪੜ੍ਹ ਬੈਠਾ। ਨੀਚੇ ਉਹਦੇ ਲਾਈਨ ਲਿਖੀ ਸੀ ਕਿ ਮੈਨੂੰ ਇਹ ਲੱਗਿਆ ਕਿ ਸਰਕਾਰ ਨੇ ਘੋਸ਼ਣਾ ਕਰਤੀ ਕਿ 100 ਰੁਪਇਆ ਪ੍ਰਤੀ ਕੁਇੰਟਲ ਜਿਹੜਾ ਪੰਜਵੇਂ ਮਹੀਨੇ 'ਚ ਲੋਕ ਲੈ ਕੇ ਆਉਣਗੇ ਫਸਲ, ਉਹਨੂੰ ਮਿਲੇਗਾ, ਜਾਂ ਛੇਵੇਂ ਮਹੀਨੇ 'ਚ ਜਿਹੜਾ ਮੰਡੀਆਂ 'ਚ ਫਸਲ ਲੈ ਕੇ ਆਉਣਗੇ, ਉਹਨੂੰ 200 ਰੁਪਇਆ ਮਿਲੇਗਾ। ਮੈਂ ਮਾਫੀ ਮੰਗਦਾ ਤੁਹਾਡੇ ਤੋਂ। ਉਹ ਫਿਰ ਮੈਂ ਬਾਅਦ 'ਚ ਪੜ੍ਹੀ 2 ਸੈਕਿੰਡਸ ਬਾਅਦ ਥੱਲਿਓਂ ਚੰਗੀ ਤਰ੍ਹਾਂ ਚਿੱਠੀ। ਉਹ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਲਿਖਿਆ ਹੈ ਕਿ ਬੜਾ ਜ਼ਰੂਰੀ ਹੈ ਕਰੋਨਾ ਦੀ ਇਸ ਬਿਮਾਰੀ ਨੂੰ ਵੇਖਦਿਆਂ ਹੋਇਆਂ ਅਗਰ ਹਿੰਦੁਸਤਾਨ ਸਰਕਾਰ 100 ਰੁਪਇਆ Bonus ਦੇਵੇ ਜਿਹੜੇ ਲੋਕ ਪੰਜਵੇਂ ਮਹੀਨੇ, ਜਾਣੀ ਕਿ ਠੀਕ 25 ਦਿਨਾਂ ਬਾਅਦ ਫਸਲ ਲੈ ਕੇ ਮੰਡੀਆਂ ਚ ਆਉਣਗੇ, ਪੰਜਵੇਂ ਮਹੀਨੇ, ਇਹ ਚੌਥਾ ਮਹੀਨਾ ਹੈ, ਉਹਨਾਂ ਨੂੰ 100 ਰੁਪਇਆ Bonus ਦਿੱਤਾ ਜਾਵੇ ਤੇ ਜਿਹੜੇ ਲੋਕ ਛੇਵੇਂ ਮਹੀਨੇ ਫਸਲ ਲੈ ਕੇ ਆਉਣਗੇ, ਉਹਨਾਂ ਨੂੰ 200 ਰੁਪਇਆ Bonus ਦਿੱਤਾ ਜਾਵੇ। ਇਹ ਆਪਾਂ ਸਰਕਾਰ ਨੇ ਸਿਫਾਰਿਸ਼ ਕੀਤੀ ਹੈ। ਸੋ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਕਿਰਪਾ ਕਰੇ, ਹਿੰਦੁਸਤਾਨ ਸਰਕਾਰ ਕੋਲੇ ਜਿੰਨਾ ਕੁ ਸਟਾਕ ਹੋਵੇ, ਉਹ ਕੁਝ ਨਾ ਕੁਝ ਜ਼ਰੂਰ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਦੇਣ, ਤਾਂ ਜੋ ਅਸੀਂ ਫਸਲ ਆਪਦੀ ਵੱਢ ਕੇ ਘਰਾਂ 'ਚ ਸੰਭਾਲ ਲਈਏ ਤੇ ਜੇ Bonus ਮਿਲੇਗਾ ਤਾਂ ਅਸੀਂ ਉਦੋਂ ਵੇਚ ਦਿਆਂਗੇ। ਦੂਜੀ ਗੱਲ।
Bureau report, SMZ News.